ਮਨਾਉਣ ਦੇ ਯੋਗ ਹੋਏ ਆ ਤੇ ਜਿਨ੍ਹਾਂ ਦੇ ਸਦਕਾ ਸਾਡੀ ਹੋਂਦ ਇਸ ਧਰਤੀ ਤੇ ਹੈ। ਵਰਨਾ ਉੱਨੀ ਸੌ ਅੱਠ ਦੇ ਵਿੱਚ ਕੈਨੇਡਾ ਤੋਂ ਸਮੂਹ ਭਾਰਤੀਆਂ ਨੂੰ, ਪੰਜਾਬੀਆਂ, ਸਿੱਖਾਂ ਨੂੰ ਕੈਨੇਡਾ ਦੀ ਧਰਤੀ ਤੋਂ ਕੱਢ ਦੇਣ ਦਾ ਅੰਤਮ ਫੈਸਲਾ ਕੈਨੇਡੀਅਨ ਡੋਮੀਨੀਅਨ ਰੇਸਿਸਟ ਸਰਕਾਰ ਦਾ ਸੀ, ਜਿਨ੍ਹਾਂ ਸਦਕਾ ਹੌਂਡਰਸ ਭੇਜਣ ਦੀ ਥਾਂ ਤੇ ਇਸ ਕੈਨੇਡਾ ਦੀ ਧਰਤੀ ਤੇ ਸਾਡੀ ਹੋਂਦ ਹੈ। ਉਹ ਸ਼ਖਸ ਜਿਹੜੇ ਨੇ ਉਹ ਪ੍ਰੋਫੈਸਰ ਸੰਤ ਤੇਜਾ ਸਿੰਘ ਜੀ, ਉਹਨਾਂ ਦੇ ਦਿਹਾੜੇ ਤੇ ਤੇਜਾ ਸਿੰਘ ਡੇ ਮੁਬਾਰਕ ਮੌਕੇ ਤੇ ਗੁਰਦੁਆਰਾ ਸਾਹਿਬ ਵਿਖੇ ਇਕੱਤਰ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਆਖਦੇ ਹਾਂ ਕਿ ਅਰਦਾਸ ਦੇ ਵਿੱਚ ਵੀ ਜੋ ਪਰਿਭਾਸ਼ਾ ਹੈ ਕਿ ਜਿਹੜੇ ਐਸੇ ਗੁਰਸਿੱਖ ਨੇ ਜਿਨ੍ਹਾਂ ਦਾ ਜੀਵਨ, ਜਿਨ੍ਹਾਂ ਦਾ ਆਚਰਣ ਤੇ ਜਿਨ੍ਹਾਂ ਦੀ ਦੇਣ ਇਤਿਹਾਸ ਸਿਰਜਦੀ ਹੈ, ਉਹ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਕਰਦੀਆਂ ਨੇ। ਉਹਨਾਂ ਦੇ ਵਿੱਚੋਂ ਹੀ ਜੋ ਪ੍ਰੋਫੈਸਰ ਤੇਜਾ ਸਿੰਘ ਜੀ ਦੀ ਗੱਲ ਹੈ, ਉਹ ਕੈਨੇਡਾ ਦੇ ਸੰਦਰਭ ਦੇ ਵਿੱਚ ਜਿਹੜੀ ਗੱਲ ਹੈ, ਅਸੀਂ ਅਕਸਰ ਮਾਨਯੋਗ ਜਥੇਦਾਰ ਮਹਿੰਦਰ ਸਿੰਘ ਜੀ ਹੋਰੀ ਦਾਸ ਸੰਨ ਵੀਹ ਸੌ ਉੱਨੀ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਸਹਿਯੋਗੀ ਸੇਵਾਦਾਰ ਸਨ, ਗਦਰ ਫਾਊਂਡੇਸ਼ਨ ਵਿਸ਼ੇਸ਼ ਕਰਕੇ ਗਿਆਨੀ ਜੀ ਹੋਰੀ ਉੱਥੇ ਸਨ ਕਿ ਪਹਿਲੀ ਵਾਰ ਅਠਾਰਾਂ ਗਦਰੀ ਯੋਧਿਆਂ ਦੀਆਂ ਤਸਵੀਰਾਂ ਸਿੱਖ ਅਜਾਇਬ ਘਰ ਦੇ ਵਿੱਚ ਲੱਗੀਆਂ। ਇੱਕ ਸੌ ਛੇ ਸਾਲ ਹੋ ਗਏ ਸਨ ਭਾਈ ਭਾਗ ਸਿੰਘ ਜੀ, ਭਾਈ ਵਤਨ ਸਿੰਘ ਜੀ, ਭਾਈ ਮੇਵਾ ਸਿੰਘ ਜੀ ਲੋਪੋਕੇ, ਭਾਈ ਬਲਵੰਤ ਸਿੰਘ ਜੀ ਖੁਰਦਪੁਰ। ਇੱਕ ਸੌ ਛੇ ਸਾਲ ਪਹਿਲਾਂ ਕੈਨੇਡਾ ਦੇ ਉਹ ਯੋਧੇ ਜਿਹੜੇ ਸਾਡੇ ਮੋਢੀ ਸਨ, ਜਾਨਾਂ ਦੇ ਗਏ, ਸਾਡੀਆਂ ਸੰਸਥਾਵਾਂ ਨੇ ਆਪਣੇ ਪਰਮ ਸਥਾਨਾਂ ਤੇ ਉਹਨਾਂ ਦੀਆਂ ਤਸਵੀਰਾਂ ਤੱਕ ਨਹੀਂ ਸਨ ਲਾਈਆਂ। ਅਸੀਂ ਅੰਦਾਜ਼ਾ ਲਾ ਸਕਦੇ ਹਾਂ, ਸਾਨੂੰ ਐਨਾਲਿਸਿਸ ਕਰਨਾ ਪੈਣਾ। ਜਦੋਂ ਇਤਿਹਾਸਕ ਦਿਨ ਹੁੰਦੇ ਨੇ, ਉਹਨਾਂ ਦਿਨਾਂ ਤੇ ਸਿਰਫ ਤੇ ਸਿਰਫ ਜਸ ਕੀਰਤੀ ਕਰਕੇ ਹੀ ਗੱਲ ਖਤਮ ਨਹੀਂ ਹੁੰਦੀ, ਉੱਥੇ ਆਤਮ ਪੜਚੋਲ ਬੜੀ ਜ਼ਰੂਰੀ ਹੈ, ਸੈਲਫ ਕ੍ਰਿਟਿਸਿਜ਼ਮ। ਅਸੀਂ ਅੱਜ ਆਤਮ ਆਲੋਚਨਾ ਕਰੀਏ ਕਿ ਜਿਸ ਮਹਾਨ ਸ਼ਖਸ ਦੇ ਸਦਕਾ ਕੈਨੇਡਾ ਦੀ ਧਰਤੀ ਤੇ ਸਾਡੀ ਹੋਂਦ ਹੈ, ਕੀ ਸਾਡੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਬੱਚਿਆਂ ਦੇ ਵਿੱਚ ਸੰਤ ਤੇਜਾ ਸਿੰਘ ਦੀ ਗੱਲ ਹੁੰਦੀ ਹੈ? ਕੀ ਸਾਡੇ ਇਤਿਹਾਸਕਾਰ ਜਿਹੜੇ ਕੈਨੇਡਾ ਦੀ ਗਦਰ ਲਹਿਰ ਦੀ ਗੱਲ ਕਰਦੇ ਨੇ, ਉਹ ਪ੍ਰੋਫੈਸਰ ਤੇਜਾ ਸਿੰਘ ਦੀ ਗੱਲ ਕਰਦੇ ਨੇ? ਕਿਉਂ ਨਹੀਂ ਕਰਦੇ? ਕਾਰਨ ਇੱਕੋ ਹੀ ਹੈ, ਕਿਉਂਕਿ ਰੂਹਾਨੀ ਸ਼ਖਸੀਅਤ ਸਨ, ਧਾਰਮਿਕ ਸ਼ਖਸੀਅਤ ਸਨ, ਗੁਰਸਿੱਖੀ ਨੂੰ ਪਰਨਾਏ ਹੋਏ ਸਨ। ਪਹਿਲਾ ਉਹ ਯੋਧਾ ਜਿਹੜਾ ਕਿ Cambridge University, Oxford University, Harvard University, Columbia University, ਪਹਿਲਾ ਦਸਤਾਰਧਾਰੀ ਸ਼ਖਸ ਜਿਹੜਾ ਉੱਥੇ ਜਾ ਕੇ ਪਹੁੰਚਿਆ, ਉਹ ਪ੍ਰੋਫੈਸਰ ਤੇਜਾ ਸਿੰਘ ਸੀ।
ਸਾਧ ਸੰਗਤ ਜੀ, ਜਦੋਂ ਕੈਨੇਡਾ ਦੀ ਧਰਤੀ ਤੇ ਨਸਲਵਾਦ ਸਿਖਰ ਤੇ ਸੀ, ਉਸ ਵੇਲੇ ਕੈਨੇਡਾ ਦੇ ਅੰਗਰੇਜ਼ੀ ਅਖਬਾਰਾਂ ਦੇ ਵਿੱਚ ਜਿਨ੍ਹਾਂ ਦੀ ਤਸਵੀਰ ਛਪ ਕੇ ਲਿਖਿਆ ਸੀ, ਕੋਈ ਇਹੋ ਜਿਹੇ ਸਿੱਖਾਂ ਦੇ ਵਿੱਚ ਵੀ ਇਹੋ ਜਿਹਾ ਬੁਲਾਰਾ ਹੋ ਸਕਦਾ, ਇਹੋ ਜਿਹਾ ਚਿੰਤਕ ਹੋ ਸਕਦਾ। ਉਸ ਵੇਲੇ ਇਹ ਸਮਝਿਆ ਜਾਂਦਾ ਸੀ ਕੋਈ ਇਹ ਬੁੱਧਿਸਟ ਆ। ਤਸਵੀਰ ਅਜੇ ਵੀ ਭਾਈ ਅਵਤਾਰ ਸਿੰਘ ਸਾਡੇ ਅਜ਼ੀਜ਼ ਬੈਠੇ ਨੇ, ਅਸੀਂ ਅਕਸਰ ਉਹ ਫੁੱਲ ਪੇਜ ਦੀ ਤਸਵੀਰ ਜਦੋਂ ਦੇਖਦੇ ਹਾਂ ਜਿਨ੍ਹਾਂ ਦੇ ਵਿੱਚ ਇਹ ਲਿਖਿਆ ਹੋਇਆ ਇੰਗਲਿਸ਼ ਦੇ ਵਿੱਚ ਕਿ ਇਹੋ ਜਿਹਾ ਵਿਅਕਤੀ ਵੀ ਸਿੱਖਾਂ 'ਚ ਹੈ। ਸਾਧ ਸੰਗਤ ਜੀ, ਪਤਾ ਉਦੋਂ ਲੱਗਦਾ ਕਿ ਜਦੋਂ ਉਹੀ ਸ਼ਖਸ ਕੈਨੇਡਾ ਦੇ ਪਹਿਲੇ ਗੁਰਦੁਆਰੇ ਦਾ ਸੰਵਿਧਾਨ ਲਿਖਦਾ, ਕੈਨੇਡਾ 'ਚ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਕਰਦਾ, ਸਟਾਕਟਨ ਖਾਲਸਾ ਦੀਵਾਨ ਸੁਸਾਇਟੀ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਉਹ ਰੱਖਦੇ ਨੇ, ਉਸ ਉਹਦੇ ਸੰਵਿਧਾਨ ਦੀ ਸਿਰਜਣਾ ਕਰਦੇ ਨੇ, ਵਿਕਟੋਰੀਆ ਤੋਂ ਲੈ ਕੇ ਕਿੰਨੇ। ਪਰ ਅਸੀਂ ਕਿੰਨਾ ਕੁ ਉਹਨਾਂ ਨੂੰ ਵਿਚਾਰਿਆ। ਇਸ ਸਟੇਜ ਦੀ ਮਹਾਨਤਾ ਇਹ ਹੈ ਕਿ ਮਸਤੂਆਣਾ ਸਾਹਿਬ ਤੋਂ ਪ੍ਰੇਰਨਾਦਾਇਕ ਹੋ ਕੇ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਸਿਧਾਂਤਕ ਨੁਕਤਾ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਸਮਰਪਿਤ ਹੈ। ਇੱਕ ਗੱਲ ਮੈਂ ਇਹ ਵੀ ਕਹਿਣਾ ਚਾਹੁੰਦਾ ਜ਼ਿੰਮੇਵਾਰੀ ਦੇ ਨਾਲ ਕਿ ਸੰਤ ਸ਼ਬਦ ਦੀ ਜਿਹੜੀ ਪਰਿਭਾਸ਼ਾ ਹੈ, ਜਦੋਂ ਅਸੀਂ ਉਹਨਾਂ ਨੂੰ ਸਦ ਜੀਵੇ ਨਹੀਂ ਮਰਤਾ ਪਰਉਪਕਾਰੀ ਆਏ ਜਾਂ ਆਤਮ ਰਸ ਦੀ ਗੱਲ ਕਰਦੇ ਹਾਂ, ਤਾਂ ਗੁਰੂ ਪਿਆਰਿਓ, ਇਹ ਜਿਹੜਾ ਰੁਤਬਾ ਨਾ, ਇਹ ਰੁਤਬਾ ਉਹਨਾਂ ਰੂਹਾਨੀ ਸ਼ਖਸਾਂ ਦੇ ਲਈ ਹੈ ਜਿਨ੍ਹਾਂ ਦਾ ਜੀਵਨ ਸਮਰਪਣ ਹੋਵੇ। ਮਾਫ ਕਰਨਾ, ਇਹ ਕੋਈ ਫੈਸ਼ਨ ਨਹੀਂ ਹੈ। ਈਵਨ ਮੈਂ ਇੱਕ ਇਤਿਹਾਸਕ ਗੱਲ ਇੱਥੇ ਜ਼ਿੰਮੇਵਾਰੀ ਨਾਲ ਕਹਿ ਰਿਹਾ, ਕਿਉਂਕਿ ਸਾਡੀ ਵਿਚਾਰ ਬਹੁਤ ਹੁੰਦੀ ਹੈ। ਸੰਨ ਉੱਨੀ ਸੌ ਵੀਹ ਦੀ ਗੱਲ ਹੈ, ਜਦੋਂ ਪਹਿਲੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੇ ਸਹੁੰ ਚੁੱਕੀ, ਉਸ ਵੇਲੇ ਸ਼੍ਰੋਮਣੀ ਕਮੇਟੀ ਦੀ ਉੱਨੀ ਸੌ ਵੀਹ ਦੀ ਉਹ ਘਟਨਾ ਨੂੰ ਉਸ ਵੇਲੇ ਦੇ ਅਖਬਾਰ ਦੇ ਵਿੱਚ ਦਸ ਅੱਠ ਸਤੰਬਰ ਉੱਨੀ ਸੌ ਵੀਹ ਦੇ ਹਫ਼ਤਾਵਾਰੀ ਪੰਚ ਦੇ ਵਿੱਚ ਇਹ ਮੈਂਸ਼ਨ ਕੀਤਾ ਕਿ ਪੰਜ ਸਿੰਘ ਸਾਹਿਬਾਨ ਚੁਣੇ ਗਏ ਜਿਨ੍ਹਾਂ ਨੇ ਸਾਰੇ ਪਹਿਲੇ ਮੈਂਬਰਾਂ ਨੂੰ ਸਹੁੰ ਚੁਕਾਉਣੀ ਸੀ। ਉਹ ਕੌਣ ਸਨ? ਮਾਸਟਰ ਮੋਤਾ ਸਿੰਘ ਬੱਬਰ। ਅਕਾਲੀ ਲਹਿਰ ਦਾ ਇਤਿਹਾਸ ਪੜ੍ਹਿਆ ਹੋਵੇ ਤਾਂ ਪਤਾ ਲੱਗਦਾ ਹੈ। ਮਾਸਟਰ ਮੋਤਾ ਸਿੰਘ ਜੀ, ਭਾਈ ਤੇਜਾ ਸਿੰਘ ਜੀ ਭੁੱਚਰ, ਪ੍ਰੋਫੈਸਰ ਬਾਬਾ ਕਿਸ਼ਨ ਸਿੰਘ ਜੀ, ਭਾਈ ਬਲਵੰਤ ਸਿੰਘ ਜੀ ਕੁੱਲਾ ਤੇ ਨਾਲ ਪ੍ਰੋਫੈਸਰ ਤੇਜਾ ਸਿੰਘ ਜੀ ਮਸਤੂਆਣਾ ਸਾਹਿਬ। ਹੁਣ ਇੱਥੇ ਮੈਂ ਇੱਕ ਇਤਿਹਾਸਕ ਗੱਲ ਕਹਿਣ ਲੱਗਿਆ, ਸੰਗਤ ਦੇ ਵਿੱਚ ਜਿਹੜੇ ਅੱਜ ਦੇ ਸਾਡੀ ਲੀਡਰਸ਼ਿਪ ਹੈ ਨਾ, ਅੱਜ ਡਰਾਮੇ ਕਰਦੀ ਫਿਰਦੀ ਹੈ ਕਿ ਅਸੀਂ ਸੌਹਾਂ ਖਾਂਦੇ ਹਾਂ ਜੀ, ਅਸੀਂ ਮਾਫੀਆਂ ਮੰਗਦੇ ਹਾਂ। ਪੰਥ ਦਾ ਸੱਤਿਆਨਾਸ਼ ਕਰਨ ਤੋਂ ਬਾਅਦ ਤੁਹਾਡੀਆਂ ਮਾਫੀਆਂ ਕੋਈ ਅਰਥ ਨਹੀਂ ਰੱਖਦੀਆਂ। ਤੁਸੀਂ ਕੌਮ ਦਾ ਨੁਕਸਾਨ ਬਹੁਤ ਕੀਤਾ। ਪਰ ਉਸ ਵੇਲੇ ਸੰਗਤ ਸਜੀ ਹੋਈ ਸੀ, ਅਕਾਲ ਤਖਤ ਸਾਹਿਬ ਸੀ। ਪੰਜਾਂ ਇਹਨਾਂ ਜਥੇਦਾਰਾਂ ਨੇ ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਸਹੁੰ ਚੁਕਾਉਣੀ ਸੀ। ਸੰਗਤ ਦੇ ਵਿੱਚ ਕਿੰਨੀ ਦਲੇਰੀ ਸੀ ਕਿ ਸੰਗਤਾਂ ਚੋਂ ਗਲ 'ਚ ਪੱਲਾ ਪਾ ਕੇ ਕੁਝ ਸੰਗਤਾਂ ਉੱਠੀਆਂ, ਕਹਿਣ ਲੱਗੀਆਂ ਜੀ ਜਿਹੜੇ ਤੇਜਾ ਸਿੰਘ ਜੀ ਨੇ ਇਹਨਾਂ ਨੂੰ ਸੰਤ ਵੀ ਕਿਹਾ ਜਾਂਦਾ ਤੇ ਇਹਨਾਂ ਨੂੰ ਮੱਥਾ ਵੀ ਟੇਕਦੇ ਨੇ ਤੇ ਪੰਜ ਪਿਆਰਿਆਂ ਦੇ ਵਿੱਚ ਇਹ ਸੁਧਾਈ ਕਰ ਰਹੇ ਨੇ, ਇਹ ਜੀ ਇਸ ਵੇਲੇ ਜ਼ਰੂਰ ਇਸ ਬਾਰੇ ਵਿਚਾਰ ਦੇਣ। ਮੈਂ ਇਤਿਹਾਸਕ ਹਵਾਲੇ ਨਾਲ ਗੱਲ ਕਰ ਰਿਹਾ। ਜਦੋਂ ਆਪ ਜੀ ਉੱਠੇ, ਅਕਾਲ ਤਖਤ ਦੇ ਸਾਹਮਣੇ ਸਨਮੁਖ ਹੋਏ, ਕਹਿੰਦੇ ਜੀ ਮੈਂ ਕਦੇ ਵੀ ਕਿਸੇ ਤੋਂ ਮੱਥਾ ਨਹੀਂ ਟਿਕਾਉਂਦਾ ਤੇ ਮੈਂ ਆਪਣੇ ਆਪ ਨੂੰ ਕਦੇ ਸੰਤ ਤਸਲੀਮ ਨਹੀਂ ਕਰਦਾ। ਅਕਾਲ ਤਖਤ ਦੇ ਸਨਮੁਖ ਬੇਨਤੀ ਹੈ ਕਿ ਦਾਸ ਜੋ ਹੈ ਉਹੀ ਰਹਿਣ ਦਿਓ। ਤੇ ਸੰਗਤਾਂ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਪ੍ਰੋਫੈਸਰ ਤੇਜਾ ਸਿੰਘ ਜੀ ਨੂੰ ਸਨਮਾਨਿਤ ਕੀਤਾ। ਇਹ ਘਟਨਾ ਮੈਂ ਕਿਉਂ ਕਹਿ ਰਿਹਾ? ਕਿਉਂਕਿ ਸਾਨੂੰ ਜਿਹੜੀ ਗੱਲ ਦਾ ਇਤਿਹਾਸਕ ਪੱਖ ਅਸੀਂ ਪਸੰਦ ਨਹੀਂ ਕਰਦੇ, ਉਹਨੂੰ ਡਿਸਕਸ ਨਹੀਂ ਕਰਦੇ, ਜਿਹੜਾ ਸਾਨੂੰ ਚੰਗਾ ਲੱਗਦਾ ਉਸ ਨੂੰ ਵਿਚਾਰ ਲੈਂਦੇ ਹਾਂ। ਸਾਨੂੰ ਖੁੱਲ੍ਹੀ ਕਿਤਾਬ ਦੇ ਤੌਰ ਤੇ ਦੇਖਣਾ ਪੈਣਾ। ਕੈਨੇਡਾ ਦੇ ਇਤਿਹਾਸ ਦੇ ਵਿੱਚ ਉਹਨਾਂ ਦੀ ਜਿਹੜੀ ਦੇਣ ਹੈ ਉਹ ਇੱਕ ਚਿੰਤਕ ਦੇ ਤੌਰ ਤੇ ਹੈ। ਖੱਬੇ ਪੱਖੀ ਕਾਮਰੇਡੀ ਸੋ ਕਾਲਡ ਅਗਾਂਹ ਵਧੂ ਕਿਉਂ ਉਹਨਾਂ ਨੂੰ ਰਿਜੈਕਟ ਕਰਦੇ ਨੇ? ਕਿਉਂਕਿ ਧਾਰਮਿਕ ਸ਼ਖਸੀਅਤ ਕਾਰਨ। ਅਸੀਂ ਅੱਜ ਇਹੀ ਦਾਅਵਾ ਕਰਦੇ ਹਾਂ ਕਿ ਤੁਸੀਂ ਆਪਣਾ ਪਲੇਟਫਾਰਮ ਲਿਆਓ ਕਿ ਕੈਨੇਡਾ 'ਚ ਮਨੁੱਖੀ ਅਧਿਕਾਰਾਂ ਦੀ ਲੜਾਈ ਕਿਸ ਨੇ ਸਭ ਤੋਂ ਵੱਧ ਲੜੀ ਹੈ, ਉਹ ਪ੍ਰੋਫੈਸਰ ਤੇਜਾ ਸਿੰਘ ਜੀ ਨੇ। ਕੈਨੇਡਾ 'ਚ ਹੋਂਡਰਸ ਕੱਢਣ ਤੋਂ ਰੋਕਣ ਲਈ ਕਿਸ ਨੇ ਯਤਨ ਕੀਤਾ, ਉਹ ਪ੍ਰੋਫੈਸਰ ਤੇਜਾ ਸਿੰਘ ਜੀ ਨੇ। ਕੈਨੇਡਾ ਦੇ ਵਿੱਚ ਪਰਿਵਾਰਾਂ ਨੂੰ ਲਿਆਉਣ ਲਈ ਰਸਤਾ ਕਿਹਨਾਂ ਨੇ ਖੋਲ੍ਹਿਆ, ਉਹ ਪ੍ਰੋਫੈਸਰ ਤੇਜਾ ਸਿੰਘ ਜੀ ਨੇ। ਕੈਨੇਡਾ ਦੇ ਵਿੱਚ ਇੱਥੋਂ ਦੇ ਹੌਪਕਿੰਸਨ, ਰੀਡ, ਮੈਲਕਮ ਸਾਰੇ ਨਸਲਵਾਦੀ ਗੋਰੇ ਸਨ, ਉਹਨਾਂ ਨੂੰ ਅੰਗਰੇਜ਼ੀ ਦੇ ਵਿੱਚ ਲਾਜਵਾਬ ਕਿਸਨੇ ਕੀਤਾ, ਉਹ ਪ੍ਰੋਫੈਸਰ ਤੇਜਾ ਸਿੰਘ ਜੀ ਨੇ। ਸਾਡੇ ਲਈ ਸੰਤ ਵੀ ਨੇ, ਪ੍ਰਿੰਸੀਪਲ ਵੀ ਨੇ, ਪ੍ਰੋਫੈਸਰ ਵੀ ਨੇ, ਸਾਰਾ ਕੁਝ ਨੇ, ਪਰ ਬੇਨਤੀ ਇੱਕੋ ਹੀ ਹੈ ਕਿ ਅਸੀਂ ਉਹ ਸ਼ਖਸ ਦੀ ਜਿਹੜੀ ਘਾਲਣਾ ਤੇ ਵੱਧ ਤੋਂ ਵੱਧ ਵਿਚਾਰ ਕਰੀਏ। ਸਾਡੇ ਕੋਲ ਇੱਕ ਸਰੋਤ ਹੈ ਡਾਕਟਰ ਖੇਮ ਸਿੰਘ ਜੀ ਗਿੱਲ ਹੋਰਾਂ ਦੀ ਅੰਗਰੇਜ਼ੀ 'ਚ ਕਿਤਾਬ ਗੁਰਮੁਖ, ਬਹੁਤ ਵਧੀਆ, ਮੈਨੂੰ ਲੱਗਦਾ ਕਿ ਜ਼ਰੂਰ ਉਸ ਦੀਆਂ ਕਾਪੀਆਂ ਵੀ ਹੋਣਗੀਆਂ। ਬਾਕੀ ਭਾਈ ਮਹਿੰਦਰ ਸਿੰਘ ਜੀ ਇਸ ਮੰਚ ਤੇ ਇਹ ਉਪਰਾਲਾ ਕਰਦੇ ਨੇ, ਇਸ ਮਾਧਿਅਮ ਰਾਹੀਂ ਇਹ ਗੁਰਦੁਆਰਾ ਸਾਹਿਬ ਜਿਹੜਾ ਦ੍ਰਿੜ ਇਰਾਦੇ ਦਾ ਕਿ ਕੈਨੇਡਾ 'ਚ ਜੇਕਰ ਖਾਲਸਾਈ ਪਰਚਮ ਝੂਲ ਰਹੇ ਨੇ, ਖਾਲਸਾਈ ਨਿਸ਼ਾਨ ਝੂਲ ਰਹੇ ਨੇ, ਦਸਤਾਰ ਦੀ ਸ਼ਾਨ ਵਧ ਰਹੀ ਹੈ, ਸਾਡੇ ਸ੍ਰੀ ਸਾਹਿਬ ਸਜੀਆਂ ਹੋਈਆਂ ਨੇ, ਸਾਡੇ ਸੰਵਿਧਾਨ ਰਚੇ ਹੋਏ ਨੇ, ਤਾਂ ਉਸ ਦੇ ਵਿੱਚ ਸਭ ਤੋਂ ਵੱਡੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਮਹਾਨ ਸ਼ਖਸੀਅਤ ਪ੍ਰੋਫੈਸਰ ਤੇਜਾ ਸਿੰਘ ਜੀ ਦੀ ਦੇਣ ਹੈ। ਉਹਨਾਂ ਨੂੰ ਯਾਦ ਕਰਦਿਆਂ ਇਹ ਕੀਤੇ ਪ੍ਰੋਗਰਾਮ। ਅੱਜ ਪਹਿਲੀ ਜੁਲਾਈ ਦਾ ਜਿਹੜਾ ਦਿਨ ਹੈ, ਮਾਨਤਾ ਸੰਨ ਉੱਨੀ ਸੌ ਵੀਹ ਸੌ ਬਾਈ ਇੱਕੀ ਨੂੰ ਵੀਹ ਸੌ ਇੱਕੀ ਨੂੰ ਬੀਸੀ ਵਿਧਾਨ ਸਭਾ ਦੇ ਵਿੱਚ, ਬੀਸੀ ਵਿਧਾਨ ਸਭਾ 'ਚ ਮਾਨਤਾ ਹੋਈ ਹੈ। ਤੇ ਖਾਲਸਾ ਜੀ, ਪ੍ਰੋਕਲੇਮੇਸ਼ਨ ਜਦੋਂ ਬੀਸੀ ਦੀ ਵਿਧਾਨ ਸਭਾ ਇਹ ਮੰਨਦੀ ਹੈ, ਕੈਨੇਡਾ ਦੀ ਸਰਕਾਰ ਇਹ ਮੰਨਦੀ ਹੈ ਕਿ ਪਹਿਲੀ ਜੁਲਾਈ ਦਾ ਦਿਨ ਕੈਨੇਡਾ ਡੇ ਤੇ ਸੰਤ ਤੇਜਾ ਸਿੰਘ ਡੇ ਹੈ, ਫਿਰ ਅਸੀਂ ਕਿਉਂ ਨਹੀਂ ਮਨਾਉਂਦੇ? ਇਹ ਸੋਚਣ ਵਾਲੀ ਗੱਲ ਹੈ। ਉੱਥੋਂ ਪ੍ਰਵਾਨਗੀ ਹੈ, ਪਰ ਉਹ ਪ੍ਰੋਕਲੇਮੇਸ਼ਨ ਸਾਡੇ ਘਰਾਂ 'ਚ ਹੋਣਾ ਚਾਹੀਦਾ। ਮੈਂ ਆਖਰੀ ਬੇਨਤੀ ਇਹ ਕਰਦਾ ਕਿ ਗੁਰਦੁਆਰਾ ਸਾਹਿਬ ਇਹ ਫੈਸਲਾ ਕਰੇ, ਆਰਥਿਕ ਤੌਰ ਤੇ ਸੰਗਤਾਂ ਇਸ ਦੇ ਵਿੱਚ ਸਹਿਯੋਗ ਦੇਣ ਕਿ ਉਹ ਪ੍ਰੋਕਲੇਮੇਸ਼ਨ ਦੀਆਂ ਕਾਪੀਆਂ ਇੱਥੇ ਲਿਆਂਦੀਆਂ ਜਾਣ, ਜੜਾਈਆਂ ਜਾਣ। ਜਿੰਨੀ ਤੁੱਛ ਸੇਵਾ ਕੋਈ ਵੀ ਦੇਣਾ ਚਾਹੁੰਦਾ ਓਨੀ ਦੇਵੇ। ਹਰ ਘਰ ਦੇ ਵਿੱਚ ਸੰਤ ਤੇਜਾ ਸਿੰਘ ਡੇ ਪ੍ਰੋਕਲੇਮੇਸ਼ਨ ਦੀ ਕਾਪੀ ਲੱਗੀ ਹੋਵੇ, ਤਾਂ ਕਿ ਜਦੋਂ ਕੋਈ ਬੱਚਾ ਦੇਖੇ ਤਾਂ ਦੇਖੇ ਕਿ ਹਾਰਵਰਡ ਯੂਨੀਵਰਸਿਟੀ ਪ੍ਰੋਫੈਸਰ, ਵਿਦਵਾਨ, ਚਿੰਤਕ, ਵਕੀਲ, ਇੰਟੈਲੈਕਚੁਅਲ ਬਣਨਾ ਤੇ ਕੌਮ ਦੀ ਸੇਵਾ ਕਰਨੀ ਹੈ। ਇੰਨੀਆਂ ਕੁ ਬੇਨਤੀਆਂ, ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।